ਹੈਲੋ ਦੋਸਤੋ ਕੀ ਹਾਲ ਚਾਲ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ ਤੇ ਅੱਜ ਆਪਾਂ ਆਏ ਆ ਗੁਰਨਾਨਕ ਮੋਟਰਸ ਜੋ ਕਿ ਇਹ ਜਲੰਧਰ ਸਿਟੀ 'ਚ ਤੁਹਾਡੇ ਲਈ ਬਹੁਤ ਸਾਰੀਆਂ ਵਧੀਆ-ਵਧੀਆ ਸੋਹਣੀਆਂ ਕਾਰਾਂ ਲੈ ਕੇ ਆਏ ਆ ਤੇ ਆ ਸਾਡੇ ਨਾਲ ਨੇ ਹਰੀ ਭਾਜੀ ਗੁਰਨਾਨਕ ਮੋਟਰਸ ਤੋਂ ਭਾਜੀ ਕੀ ਹਾਲ ਹੈ ਜੀ ਹੋਰ ਕੀ ਹਾਲ ਠੀਕ ਹੋ ਜੀ ਬਹੁਤ ਵਧੀਆ ਭਾਜੀ ਬਹੁਤ ਵਧੀਆ ਹਣੀ ਭਾਜੀ ਜਿਹੜੀ ਪਿਛਲੀ ਵੀਡੀਓ ਬਣਾਈ ਨਾ ਉਹਦਾ ਵਿਊ ਸਾਨੂੰ ਬਹੁਤ ਅੱਛੇ ਮਿਲੇ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲੇ ਹੈ ਥੈਂਕ ਯੂ ਭਾਜੀ ਸਾਡਾ ਬਹੁਤ-ਬਹੁਤ ਵੈਲਕਮ ਭਾਜੀ ਵੈਲਕਮ ਦੋਸਤੋ ਦੇਖ ਸਕਦੇ ਹੋ ਕਾਰ ਪਿਛਲੀ ਵਾਰ ਤੁਹਾਨੂੰ ਕਈ ਘਾਰੇ ਆਪਸ਼ਨ ਦਿਖਾਇਆ ਸੀ ਸਭ बिक ਗਏ ਐ ਨਵੇਂ-ਨਵੇਂ ਆਪਸ਼ਨ ਆਇਆ ਐ ਹਣੀ ਭਾਜੀ ਕਿਹੜੀ ਗੱਡੀ ਤੇ ਸਟਾਰਟ ਕਰੀਏ ਸਰ ਫੋਰਚੂਨਰ 2012 ਮੈਨ ਵਾਲਾ ਬਹੁਤ ਨਵੀਂ ਐਕਸਟਰਾ ਆਡੀ ਗਾਰ ਐ ਆਫਟਰ ਮਾਰਕੀਟ ਟਾਇਰ ਰੋਲੇ ਲੱਗੇ ਐ ਬਹੁਤ ਮਹਿੰਗੇ ਟਾਇਰ ਰੋਲੇ ਲੱਗੇ ਨੇ ਫੋਰਚੂਨਰ 2012 ਆਫਟਰ ਮਾਰਕੀਟ ਅਲੋਇ ਵੀਸ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਟਾਇਰ ਦੀ ਕੰਡੀਸ਼ਨ ਦੇਖ ਲਓ ਬਹੁਤ ਨਵੀਂ ਗਾਰ ਐ ਬੋਡੀ ਆਲ ओरिजिनल ਐ ਨਵੀਂ ਨਕੋਰ ਗਾਰ ਐ ਫਰਸਟ ਓਨਰ ਐ ਤੇ ਭਾਜੀ ਆਟੋਮੈਟਿਕ ਮੈਨੂਅਲ ਐ ਮੈਨ ਵਾਲਾ ਭਾਜੀ ਪ੍ਰਾਈਸ ਕਰਦਾ ਪ੍ਰਾਈਸ ਇਹਦੀ ਡਿਮਾਂਡ ਹੈ ਕਿ 7.5 12 ਲੱਖ ਰੁਪਏ ਦੀ 7.5 12 ਲੱਖ ਦੀ ਹਾਂ ਜੀ ਔਨ ਟੇਬਲ ਨੇਗੋਸ਼ੀਏਬਲ ਹੋ ਜਾਏਗਾ ਹਾਂ ਕਰਾ ਦਾਂਗੇ ਮਾਤਾ ਜੋ ਹੋਇਆ ਕਰਾ ਦਾਂਗੇ ਵਾਦ ਤੋਂ ਬਾਅਦ ਅਗਲੀ ਗੱਡੀ ਫੋਰ ਐਂਡੈਵਰ ਫੋਰ ਐਂਡੈਵਰ 3.2 ਆਟੋਮੈਟਿਕ 2018 ਮਾਡਲ ਹੈ ਬਹੁਤ ਨਵੀਂ ਐਕਸਟਰਾ ਆਲੀ ਕਾਰ ਹੈ ਭਾਜੀ 3.2 ऑटोमेटिक 2018 लुधियाणे ਦਾ ਨੰਬਰ ਹੈ ਵਾਈਟ ਕਲਰ ਦੀ ਕਾਰ ਹੈ ਜਿਹੜੀ ਤੁਹਾਨੂੰ ਪਸੰਦ ਹੈ ਟਾਇਰਸ ਦੇਖ ਸਕਦੇ ਹੋ 3.2 ਦੀ ਬੈਜਿੰਗ ਹੈ 6 ਸਪੀਡ ਆਟੋ ਚ ਵਧੀਆ ਕਾਰ ਵੈਲ ਮੇਨਟੇਨਡ ਕਾਰ ਭਾਜੀ ਪ੍ਰਾਈਸ ਕੀ ਰਹਿ ਗਈ ਭਾਈ ਬਹੁਤ ਐਕਸਟਰਾ ਆਰੀ ਕਾਰ ਹੈ 올 ओरिजिनल ਹੈ ਇਹ ਤੁਹਾਨੂੰ ਕਾਰ ਮਿਲ ਜੇਗੀ 25,50,000 ਰੁਪਏ ਦੀ ਡਿਮਾਂਡ ਹੈ ਭਾਜੀ ਇਹਦੀ ਬਾਕੀ ਥੋੜਾ ਬਹੁਤ ਮਾਨ ਤਾਨ ਪ੍ਰਾਮਾਨ ਕਰਾ ਦਾਂਗੇ ਭਾਜੀ ਇੱਕ ਚੀਜ਼ ਮੈਂ ਦੇਖੀ ਗੁਰਦਾਨਾ ਮੋਟਰ ਤੇ ਰੇਟ ਬੜੀ ਰੀਜ਼ਨਬਲ ਆ ਮਾਰਕੀਟ 'ਚ ਆਪਾਂ ਆਨਲਾਈਨ ਦੇਖਦੇ ਭਾਜੀ ਪਤਾ ਹੀ ਗੱਲ ਹੈ ਵੱਧ ਮੰਗਾਗੇ ਫਾਇਦਾ ਕੋਈ ਨਹੀਂ ਫਿਰ ਤੁਸੀਂ ਆਣਾ ਨਹੀਂ ਵੀਡੀਓ ਦੇਖ ਕੇ ਤੇ ਵੀਡੀਓ ਬਣਾਉਂਦਾ ਕੋਈ ਤੱਕ ਵੀ ਨਹੀਂ ਬੰਦਾ ਫਿਰ ਹੈ ਨਾ ਬਿਲਕੁਲ ਜੀ ਤੇ ਲੋਨ ਹੋ ਜਾਏਗਾ ਲੋਨ ਜਿੰਨਾ ਤੋਂ ਕੋਈ ਵੀ ਕਹੋਗੇ ਵੱਧ ਤੋਂ ਵੱਧ ਕਰਾ ਦਾਂਗੇ ਬਾਕੀ ਤੁਹਾਡੇ ਪੇਪਰ ਜਿੰਦਾਂ ਦੇ ਹੈਗੇ ਉਸ ਹਿਸਾਬ ਨਾਲ ਆਪਾਂ ਲੋਨ ਤੁਹਾਡੀ ਫੈਸਿਲਿਟੀ ਦੇ ਦਾਂਗੇ ਬਹੁਤ ਵਧੀਆ ਦੋਸਤੋ ਇੱਕ ਹੋਰ ਗੱਡੀ ਲੈ ਕੇ ਆਏ ਆ ਭਾਜੀ ਪਜੇਰੋ ਸਪੋਰਟ ਇਹ ਉਹਨਾਂ ਲਈ ਹੈ ਜਿਹੜੇ ਫੋਰਚੂਨ ਹੋਰ ਰਫ ਐਂਡ ਟਫ ਯੂਜ਼ ਕਰਨਾ ਚਾਹਦੇ ਆ ਤਾਂ ਭਾਈ ਜੀ ਇਹਨਾਂ ਨੇ ਆਫ ਰੋਡਿੰਗ ਕਰਨੀ ਹੁੰਦੀ ਨਾ ਪਜ਼ੈਰੋ ਸਪੋਰਟਸ ਬਹੁਤ ਪਸੰਦ ਕਰਦੇ ਆ ਲੁਧਿਆਣੇ ਦਾ ਨੰਬਰ ਹੈ ਪਜ਼ੈਰੋ ਸਪੋਰਟਸ ਨਿਊ ਸ਼ੇਪ ਹੈ 2000 ਤੇ 13 ਮਾਡਲ ਹੈ ਇਹ ਕਾਰ 8 ਲੱਖ ਰੁਪਏ ਡਿਮਾਂਡ ਹੈ ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਕਰਾ ਦਾਂਗੇ 4x4 ਹੈ ਆਟੋ ਹੈ ਮੈਨੂਅਲ ਹੈ ਮੈਨੂਅਲ 4x4 ਭਾਜੀ ਮੈਨੂਅਲ 4x4 ਕਾਰ ਹੈ ਅੰਦਰੋਂ ਇੰਟੀਰੀਅਰ ਦਿਖਾਓ ਨਵੀਂ ਸ਼ੇਪ ਦੀ ਹੈ ਨਵੇਂ ਡੈਸ਼ਬੋਰਡ ਵਾਲੀ ਹੈ ਆਹ ਦੇਖੋ ਦੋਸਤੋ ਦੇਖ ਲਓ ਇੱਕ ਵਾਰ ਕਾਰ ਦਾ ਇੰਟੀਰੀਅਰ ਸਕਰੀਨ ਅਲੱਗ ਤੋਂ ਫਿੱਟ ਹੈ ਸੈਵਨ ਸੀਟਰ ਕਾਰ ਹੈ ਚਾਹੇ ਆਫ ਰੋਡਿੰਗ ਕਰੋ ਚਾਹੇ ਫੈਮਲੀ ਨੂੰ ਬਿਠਾ ਕੇ ਲੌਂਗ ਟ੍ਰਿਪ ਤੇ ਜਾਓ ਅੱਛੀ ਕਾਰ ਹੈ ਪਰਫਾਰਮੈਂਸ ਵਾਲੀ ਕਾਰ ਹੈ ਔਰ ਜਿਨ੍ਹਾਂ ਨੇ ਪਹਿਹਰੂ ਚਲਾਈ ਹੈ ਉਹ ਇਸ ਬਾਰੇ ਜਾਣਦੇ ਆ ਭਾਜੀ ਪਤਾ ਹੀ ਗੱਲ ਹੈ ਬਹੁਤ ਐਕਸਟਰਾਰੀ ਕਾਰ ਇਹਨੇ ਵਧੀਆ ਬਜਟ ਚ ਐਸਯੂਵੀ ਬਹੁਤ ਔਕੀ ਲੱਭਦੀਆਂ ਬਿਲਕੁਲ ਜੀ ਹਾਂਜੀ ਚਲਦੇ ਆ ਮਹਿੰਦਰਾ ਐਕਸਵੀ 7 ڈبل او تے ਭਾਜੀ ਆ ਤੇ ਜਿਹਨੇ ਨਵੀਂ ਪਰਚੇਸ ਕਰਨੀ ਹੈ ਉਹਦੇ ਵਾਸਤੇ ਆਈਏ ਗਾਰ ਠੀਕ ਹੈ ਜੀ 2022 ਮਾਡਲ ਹੈ ਪਰ ਇਹ ਚ ਤੁਹਾਡੀ سیونਗ ਕਾਫੀ ਕਰਾ ਦਾਂਗੇ ਆਪਾਂ ਕਿੰਨੀ سیونਗ ਹੋ ਜਾਏਗੀ ਭਾਜੀ سیونਗ ਜਿੱਦਾਂ ਨਵੀਂ ਪੈਂਦੀ 2 ਇਹਦੀ 2.5 ਲੱਖ ਰੁਪਏ ਤੁਹਾਨੂੰ ਕਾਰ ਲੈ ਦਾਂਗੇ 2022 ਮਾਡਲ 2022 ਚੱਲੀ ਸਿਰਫ 25000 ਕਿਲੋਮੀਟਰ ਬੰਬਰ ਟੂ ਬੰਬਰ ओरिजिनल ਕਾਰ ਖੋਲ ਕੇ ਦੇਖੋ ਬਿਲਕੁਲ ਬ੍ਰੈਂਡ ਨਿਊ ਕਾਰ ਹੈ ਤੇ ਇਹ ਐਕਸ 7 ਲਗਜ਼ਰੀ ਮਾਡਲ ਹੈ ਆਟੋਮੈਟਿਕ ਚ ਹੈ ਹਾਂਜੀ ਹਾਂਜੀ ਚੈੱਕ ਕਰੋ ਭਾਈ ਬਿਲਕੁਲ ਸ਼ੋਰੂਮ ਕਾਰ ਹੈ ਆ ਦੇਖ ਲਓ ਕਾਰ ਦੀ ਕੰਡੀਸ਼ਨ ਸਕਰੀਨ ਜਿਹੜਾ ਤੁਹਾਡਾ ਪੈਨਰ ਨਹੀਂ ਸਨਰੂਫ ਆ ਜਾਏਗਾ ਲੈਦਰ ਸੀਟਸ ਆ ਜਿੰਨੀਆਂ ਫੁੱਲੀ ਆਟੋ ਆ ਜਾਏਗੀ ਇਹਦਾ ਡੈਸ਼ਬੋਰਡ ਤੇ ਜਿਹੜੀ ਸਕਰੀਨ ਦਿਖਾਓ ਕਸਟਮਰ ਨੂੰ ਕਿੰਨੀ ਹੈ ਲਗਜ਼ਰੀ ਹੈ ਬਹੁਤ ਵਧੀਆ ਜਿਹੜਾ S ਕਲਾਸ ਦੀ ਸਕਰੀਨਸ ਹੁੰਦੀ ਨਾ ਸੇਮ ਉਹੀ ਚੀਜ਼ਾਂ ਕਰਦੀ ਹਾਂਜੀ ਹਾਂਜੀ ਟਾਇਰਸ ਤੁਸੀਂ ਦੇਖ ਸਕਦੇ ਹੋ ਤੇ ਬ੍ਰੈਂਡ ਨਿਓ ਭਾਜੀ ਬ੍ਰੈਂਡ ਨਿਓ ਪਹਿਨੇ ਤੁਹਾਨੂੰ ਪ੍ਰਾਈਸ ਆਲਰੇਡੀ ਦੱਸ ਬਸ ਇਹ ਕਿ ਤੁਸੀਂ ਨਵੀਂ ਲੈਣ ਜਾ ਰਹੇ ਹੋ ਗੁਰਦਾਨਗਰ ਮੋਟਰ ਤੇ ਵਿਜ਼ਿਟ ਕਰੋ ਤੁਹਾਡਾ ਅਸੀਂ ਸੇਵਿੰਗ ਕਾਫੀ ਕਰਾ ਦਾਂਗੇ ਭਾਜੀ ਬਹੁਤ ਵਧੀਆ ਤੇ ਪਲੱਸ ਅਸੀਂ ਲੋਨ ਵੀ ਕਰਾ ਦਾਂਗੇ ਡੌਨਟ ਪੇਮੈਂਟ ਜੇ ਤੁਹਾਡੇ ਕੋ ਕਾਟੇ ਤਾਂ ਵੀ ਕੋਈ ਗੱਲ ਨਹੀਂ ਤੁਸੀਂ ਆਓ ਵਿਜ਼ਿਟ ਕਰੋ ਵੱਧ ਤੋਂ ਵੱਧ ਤੁਹਾਡਾ ਲੋਨ ਵੀ ਕਰਾ ਦਾਂਗੇ ਬਹੁਤ ਵਧੀਆ ਹਾਂਜੀ ਨੈਕਸਟ ਕਾਰ ਮਹਿੰਦਰਾ ਥਾਰ ਮਹਿੰਦਰਾ ਥਾਰ 2021 ਮਾਡਲ ਹੈ ਭਾਜੀ 2021 ਮ ਇਹ ਮੈਨੂਅਲ ਚ 4/4 ਹੈ ਜੀ ਮੈਨੂਅਲ 4/4 ਰੈਡ ਵਿਦ ਬਲੈਕ ਇੰਟੀਰੀਅਰ ਨਾਟ ਰੈਡ ਸਟਿਪਿੰਗ ਹੈ ਕਰਦੇ ਸੀਟ ਕਵਰ ਤੁਸੀਂ ਦੇਖ ਲਓ ਕਾਫੀ ਮੈਚਿੰਗ ਕੀਤੀ ਹੋਇਆ ਸੋਹਣੀ ਕਾਰ ਹੈ ਭਾਈ ਆਈ ਦੀ ਗੱਲ ਤਾਂ ਨਵੀ ਲੈ ਜਾਓਗੇ ਤੁਹਾਨੂੰ 20 ਲੱਖ ਰੁਪਏ ਦੀ ਪੈਂਦੀ ਨਾ 온 ਰੋਡ 20 ਲੱਖ ਰੁਪਏ ਦੀ ਕਾਰ ਪੈਂਦੀ ਹੈ ਇਹ ਚ ਤੁਹਾਡੀ ਸੇਵਿੰਗ ਕਾਫੀ ਹੋ ਜਾਏਗੀ ਤੁਹਾਨੂੰ ਕਾਰ ਮਿਲ ਜੇਗੀ 14,75,000 ਰੁਪਏ ਦੀ 14,75,000 ਹਾਂ ਜੀ ਭਾਈ ਐਸ ਵੀ 700 ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਨੋਵਾ ਕਾਰ 2018 ਮਾਡਲ ਵੀ ਮਾਡਲ ਹੈ ਬਹੁਤ ਐਕਸਟਰਾਨਿਕ ਆ ਰਹਾ ਇੰਟੀਰੀਅਰ ਦਿਖਾਉ ਕਸਟਮਰ ਨੂੰ ਬਹੁਤ ਐਕਸਟਰਾਨਿਕ ਆ ਰਹਾ ਤੇ ਬਹੁਤ ਹੀ ਘੱਟ ਰੀਜ਼ਰਵ ਰੇਟਸ ਤੁਹਾਨੂੰ ਕਾਰ ਲੈ ਦਾਂਗੇ 2018 ਮਾਡਲ V ਮਾਡਲ ਕਾਰ ਹੈ ਅਲੋਵੀਸ ਕੰਪਨੀ ਵਾਲੇ ਹੈ ਮੈਨੂਅਲ ਟਰਾਂਸਮਿਸ਼ਨ ਆਉਂਦਾ ਹੈ ਇਹ ਵਾਲਾ ਆਪਸ਼ਨ ਕੁਝ ਐਦਾਂ ਦਾ ਦਿਖਦਾ ਇੰਟੀਰੀਅਰ V ਮਾਡਲ ਹੈ ਮੈਨੂਅਲ ਚਾਹੁੰਦੀ ਬਾਜੀ ਆ ਦੇਖੋ ਅੱਛੀ ਵੈਲ ਮੇਨਟੇਨਡ ਕਾਰ ਹੈ ਬਾਜੀ ਕਿੰਨੇ ਕਿਲੋਮੀਟਰ ਡਰਾਈਵਨ ਗੱਡੀ ਹੈ ਚੱਲੀ ਬਾਜੀ 1.5 ਲੱਖ ਕਿਲੋਮੀਟਰ ਹੈ ਕੰਪਨੀ ਰਿਕਾਰਡ ਹੈ ਕੋਈ ਮੀਟਰ ਬੈਕ ਨਹੀਂ ਹੈ ओके ਕਿਉਂਕਿ ਅਸੀਂ ਕਹਿ ਕੇ ਦਿੰਨੇ ਆ ਜਿਹੜੀ ਚੀਜ਼ ਦਿੰਨੇ ਆ ਕਸਟਮਰ ਨੂੰ ਹੈਨਾ 1.5 ਲੱਖ ਚੱਲੀ ਹੈ ਹਾਂਜੀ 1.5 ਲੱਖ ਚੱਲੀ ਹੈ ਜੀ ਓਨਰ ਫਸਟ ਹੈ ਸੈਕਿੰਡ ਹੈ ਫਸਟ ਓਨਰ ਹੈ ਵੀ ਮਾਡਲ ਹੈ 올 ओरिजिनल ਹੈ ਬੰਪਰ ਟੂ ਬੰਪਰ ਮਾਈਨਰ ਸ਼ਾਇਦ ਇੱਕ ਅਦਾ ਕੋਈ ਸਕ੍ਰੈਚ ਹੋਏ ਬੰਪਰ ਤੇ ਮਾੜੀ ਮੋਟੀ ਨੁਕਰ ਹੋਵੇ ਬੈਂਡ ਕੋਈ ਕਹਿ ਨਹੀਂ ਸਕਦੇ ਆਪਾਂ ਪ੍ਰਾਈਸ ਕੀ ਦੱਸੀ ਸੀਗਾ ਪ੍ਰਾਈਸ ਬਾਜੀ ਮੰਗਦੇ ਦੇਦਾ 17.5 ਬਾਕੀ ਥੋੜਾ ਬਹੁਤ ਨੇਗੋਸ਼ੀਏਸ਼ਨ ਕਰਾਵਾਂਗੇ ਕੋਸ਼ਿਸ਼ ਕਰਾਂਗੇ ਤੁਹਾਡੀ ਪੂਰੇ ਪੂਰੇ ਕਰਾ ਦਾਂਗੇ ਬਹੁਤ ਵਧੀਆ ਲੋਨ ਹੋ ਜਾਏਗਾ ਲੋਨ ਜਿੰਨਾ ਕੋਈ ਕਰਾ ਦਾਂਗੇ ਜੋ ਪੇਪਰ ਦੱਸੇ ਸੀ ਆਧਾਰ ਕਾਰਡ ਪੈਨ ਕਾਰਡ ਭਾਈ ਆਧਾਰ ਕਾਰਡ ਪੈਨ ਕਾਰਡ ਸੈਲਰੀ ਸਲੀਪ ਰਿਟਰਨ ਆ ਥੋੜਾ ਬਹੁਤ ਹੁੰਦੀ ਆ ਨੋਰਮਲ ਹਰ ਬੰਦਾ ਪੂਰੀਆਂ ਕਰ ਦਿੰਦਾ ਬਹੁਤ ਵਧੀਆ ਜੀ ਨੈਕਸਟ ਗੱਡੀ ਕੀ ਆ ਸਲਟੋ ਭਾਈ ਕੀ ਆ ਸਲਟੋ 2019 ਮਾਡਲ ਹੈ ਠੀਕ ਹੈ ਜੀ ਟੌਪ ਵਾਲਾ ਮਾਡਲ ਹੈ 2019 ਟੌਪ ਮਾਡਲ ਕਾਰ ਹੈ ਹਾਂ ਜੀ ਟਾਇਰਸ ਔਰ ਅਲੋਇਜ਼ ਦੀ ਕੰਡੀਸ਼ਨ ਤੁਸੀਂ ਦੇਖ ਲਓ ਆਟੋਮੈਟਿਕ ਕਾਰ ਹੈ ਹਾਂ ਜੀ ਆਟੋ ਹੈ ਆਟੋ ਭਾਜੀ ਬਹੁਤ ਵਧੀਆ ਦੋਸਤੋ ਤੁਹਾਡੇ ਲਈ ਜਲੰਧਰ ਸ਼ਹਿਰ ਚ ਵਧੀਆ ਆਪਸ਼ਨ ਰਹਿਣ ਵਾਲਾ ਹੈ ਆਟੋਮੈਟਿਕ ਕਾਰ ਹੈ ਈਜ਼ੀ ਟੂ ਡਰਾਈਵ ਹੈ ਇੰਟੀਰੀਅਰ ਤੁਸੀਂ ਦੇਖ ਲਓ ਤੇ ਹਨੀ ਬਾਜੀ ਕਾਰ ਦਾ ਪ੍ਰਾਈਸ ਕਿੰਨਾ ਰਹਿਣ ਵਾਲਾ ਹੈ ਪ੍ਰਾਈਸ ਬਾਜੀ ਨਵੀਂ ਲੈ ਜਾਓਗੇ ਤੇ ਤੁਹਾਨੂੰ ਪੈਂਦੀ 16.5 ਲੱਖ ਦੀ ਹੈ ਨਾ 16.5 ਲੱਖ ਦੀ ਪੈਂਦੀ ਹੈ ਆਪਣੇ ਕੋਲ ਤੁਹਾਨੂੰ ਕਾਰ ਮਿਲ ਜੇਗੀ 11.5 ਲੱਖ ਰਿਮਾਰਡ ਹੈ ਬਾਕੀ ਥੋੜਾ ਬੋਧ ਮੰਨ ਤਣ ਔਨ ਟੇਬਲ ਕਰਾ ਦਾਂਗੇ ਕਿਹੜਾ ਮਾਡਲ ਦੱਸੀ ਸੀ 2019 ਮਾਡਲ ਡੀਜ਼ਲ ਕਾਫੀ ਰੀਜ਼ਨਬਲ ਪ੍ਰਾਈਸ ਤੇ ਗੱਡੀ ਦੇ ਰਹੇ ਹੋ ਬਾਜੀ ਰੀਜ਼ਨਬਲ ਤਾਂ ਹੀ ਤੁਸੀਂ ਆਏ ਸਾਡੇ ਕੋਲ ਬਿਲਕੁਲ ਜੀ ਅੱਗੇ ਖੋਰ ਮਹਿਰੂਨ ਕਲਰ ਸ਼ੈੱਬ ਇਹ 2018 ਨਿਕਲੀ ਹੋਣੀ ਛੇ Z ਮਾਡਲ ਭਾਜੀ ਹਾਂਜੀ Z ਮਾਡਲ ਇਨੋਵਾ ਕ੍ਰਿਸਟਲ ਜਲੰਧਰ ਦਾ ਨੰਬਰ ਵਾਈਨ ਕਲਰ ਕਾਰ ਹੈ ਜੋ ਮਹਿਰੂਨ ਵੀ ਆਪਾਂ ਕਹਿੰਦੇ ਨੇ ਨੂੰ ਕਈ ਵਾਰ ਠੀਕ ਹੈ Z ਹੈ ਤਾਂ ਤੁਸੀਂ ਜਾਣਦੇ ਹੋ ਫੀਚਰਸ ਸਾਰੇ ਇਸ ਚ ਕੰਪਲੀਟ ਹੈ ਕਾਰ 'ਤੇ ਇੰਟੀਰੀਅਰ ਤੁਸੀਂ ਕਾਰ ਦਾ ਦੇਖ ਲਓ ਆਟੋਮੈਟਿਕ ਟਰਾਂਸਮਿਸ਼ਨ ਹੈ ਅੱਛੀ ਵੈਲ ਮੇਨਟੇਨ ਕਾਰ ਹੈ ਹਨੀ ਭਾਜੀ ਕਾਰ ਦਾ ਕਿੰਨੇ ਕੀ ਪ੍ਰਾਈਸ ਦੇ ਰਹੇ ਹੋ ਭਾਜੀ ਇਹਦਾ ਤੁਹਾਨੂੰ ਪ੍ਰਾਈਸ ਲੱਗ ਜਾਏਗਾ 2000 ਇਹਨਾਂ ਚ ਨਿਕਲੀ ਮਾਡਲ 18 Z ਮਾਡਲ ਹੈ ਆਟੋਚ ਟੋਪ ਵੇਰੀਐਂਟ ਇਸ ਤੋਂ ਉੱਪਰ ਕੋਈ ਮਾਡਲ ਆਂਦਾ ਨਵੀਂ ਸਾਢੇ 35 ਲੱਖ ਦੀ ਪੈਂਦੀ ਹੈ ਆਪਾਂ ਨੂੰ ਇਹ ਕਾਰ ਮਿਲ ਜਾਏਗੀ ਸਾਢੇ 17 ਡਿਮਾਂਡ ਹੈ ਬਾਕੀ ਥੋੜਾ ਬਹੁਤ ਜਿੰਨਾ ਮੌਕੇ ਤੇ ਹੋਇਆ ਕਰਾ ਦਾਂਗੇ ਮਾਨਤਣ ਬਾਕੀ ਮੌਕੇ ਤੇ ਕਰਵਾ ਦੋਗੇ ਹਾਂ ਮਾਨਤਣ ਕਰਾ ਦਾਂਗੇ ਕ੍ਰਿਸਟਲੀ ਸਭ ਤੋਂ ਖਾਸ ਗੱਲ ਇਹੀ ਹੈ ਕਿ ਰੀਸੇਲ ਅੱਛੀ ਹੈ ਰੀਸੇਲ ਭਾਈ ਪੈਸਾ ਵਸੂਲ ਕਾਰ ਹੈ ਜਿੰਨੀ ਕਿ ਤੁਸੀਂ ਸਾਲ ਚ ਚਲਾਨੀ ਹੈ ਟਾਇਰਾਂ ਦੇ ਪੈਸੇ ਘਟਦੇ ਤੁਹਾਡੇ ਹੋਰ ਤੇ ਕੋਈ ਪੈਸੇ ਨਹੀਂ ਘਟਦੇ ਬਿਲਕੁਲ ਜੀ 2018 सॉरी 2015 ਮਾਡਲ 2015 ਮਾਡਲ ਦੀ ਮਰਸੀਡੀਜ਼ ਐਮ ਐਲ ਹਾਂਜੀ 2015 ਮਾਡਲ ਹੈ ਬਹੁਤ ਨਵੀਂ ਐਕਸਟਰਨਲ ਕਾਰ ਹੈ ਭਾਈ ਲਾਸਟ ਟਾਈਮ ਆਪਾਂ ਗ੍ਰੇ ਔਰ ਵਾਈਟ ਕਲਰ ਦੇ ਆਪਸ਼ਨ ਕਵਰ ਕੀਤੇ ਸੀਗੇ ਹਾਂਜੀ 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 ਇਹ ਕੋਈ ਹੋਰ ਆਪਸ਼ਨ ਲੈ ਕੇ ਆਏ ਹਾਂਜੀ ਆ ਆਪਸ਼ਨ ਹੋਰ ਹੈਗੀ ਆ ਤੁਸੀਂ ਦੇਖ ਸਕਦੇ ਹੋ ਕਾਰ ਦਾ ਇੰਟੀਰੀਅਰ ਕਿ ਸ਼ਦਾ ਦਾ ਇੰਟੀਰੀਅਰ ਹੈ ਹਣੀ ਭਾਜੀ ਪ੍ਰਾਈਸ ਕੀ ਹੈ ਕਾਰ ਦਾ ਭਾਈ ਇਹ ਤੁਹਾਨੂੰ ਕਾਰ ਮਿਲ ਜੇਗੀ 18.5 ਲੱਖ ਰੁਪਏ ਦੀ ਕਿੰਨੇ ਦੀ ਮਿਲ ਜੇਗੀ ਕਾਰ ਆਪਾਂ ਨੂੰ ਇਹ 18 ਲੱਖ 50 ਹਜ਼ਾਰ ਦੀ ਤੁਹਾਨੂੰ ਕਾਰ ਲੈ ਦਾਂਗੇ ਨਵੀਂ ਲੈਣ ਜਾਓਗੇ 90 ਲੱਖ ਰੁਪਏ ਖਰਚ ਕੇ ਆਓਗੇ ਨਵੀਂ ਲੈਣ ਜਾਓਗੇ 90 ਲੱਖ ਰੁਪਏ ਖਰਚ ਕੇ ਆਓਗੇ ਭਾਈ 2019 ਮਾਡਲ MG ਲੈ ਕੇ ਆਏ ਆ ਜਿਹੜੇ ਮੇਰੇ ਵੀਰਾਂ ਨੇ ਸ਼ੋਰੂਮ ਜਾਣਾ ਹੈ ਨਾ ਇੱਕ ਵਾਰੀ ਗੁਰਦਾਰਨਗ ਮੋਟਰ ਦੀ ਵਿਜ਼ਿਟ ਕਰੋ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਕਰਾ ਦਾਂਗੇ ਨਵੇਂ ਨਾਲੋਂ ਨੁਕਸਾਨ ਹੋ ਤਾਂ ਤੁਹਾਡਾ ਬਚਾਵਾਂਗੇ ਆਪਾਂ ਤੁਸੀਂ ਕਾਰ ਦੇਖੋ ਆਗੇ ਬਿਲਕੁਲ ਸ਼ੋਰੂਮ ਕਾਰ ਹੈ ਜੇ ਨਵੀਂ ਲੈਣ ਜਾਓਗੇ ਪੈਸੇ ਵਾਧੂ ਖਰਚ ਕੇ ਆਓਗੇ ਤੁਸੀਂ ਇੱਥੇ ਤੁਹਾਡਾ ਬਹੁਤ ਜ਼ਿਆਦਾ ਬਚਾਅ ਹੋ ਜਾਏਗਾ ਪੱਕੀ ਗੱਲ ਹੈ ਭਾ ਤੇ ਪਾਜੀ ਫੇ ਰੇਟ ਵੀ ਇਦਾਂ ਨਾ ਦੱਸਿਓ ਕਿ ਸਾਡੇ ਕਸਟਮਰਸ ਖੁਸ਼ ਹੋ ਜਾਣ ਔਰ ਫਟਾਫਟ ਗੁਰਦਾਨਾ ਨਾ ਮੋਟਰ ਆ ਕੇ ਕਾਰ ਲੈ ਜਾਣ। ਭਾਈ ਰੇਟ ਦਊਂਗਾ ਇੱਕੋ ਫੇ ਰੇਟ ਘੱਟ ਨਹੀਂ ਹੋਊਗਾ। ਹਾਂਜੀ। ਰੇਟ ਇੱਕੋ ਫਾਈਨਲ ਪ੍ਰਾਈਸ ਦਊਂਗਾ ਤੁਹਾਨੂੰ 11,50,000 ਰੁਪਏ ਦੀ MG ਐਕਟਰ 2019 ਡੀਜ਼ਲ। 11,50,000 ਦੀ 11,50,000 ਦੀ ਮੈਂ ਕੈਮਰੇ ਤੇ ਕਹਿ ਰਿਹਾ ਉਹਦਾ ਕਾਰ ਤੁਸੀਂ ਲੈਣ ਜਾਓਗੇ ਮਾਰਕੀਟ ਚ ਆਪ ਕਿਸੇ ਡੀਲਰਾਂ ਕੋਲ ਪਤਾ ਕਰ ਲਓ 14-15 ਲੱਖ ਤੋਂ ਘੱਟ ਕੋਈ ਡਿਮਾਂਡ ਨਹੀਂ ਕਰੇਗਾ। ਮੈਂ ਤੁਹਾਨੂੰ 11,50,000 ਰੁਪਏ ਦੀ ਕਾਰ ਦੇ ਦਾਂਗਾ। ਪੱਕੀ ਗੱਲ ਹੈ ਮੈਂ ਕਹ ਨਿਆਰਾ ਭਾਜੀ ਪੱਕਾ ਮੈਂ ਕਹ ਜਿਹੜਾ ਲੈ ਕੇ ਜਾ ਕੇ ਯਾਦ ਕਰੇਗਾ ਕਾਰ ਗੁਨਾਰਕ ਮੋਟਰ ਦੇ ਚਾਰ ਬੰਦੇ ਦੱਸੂਗਾ ਮੈਂ ਕਾਰ ਪਰਚੇਜ਼ ਕੀਤੀ ਤੇ ਮੇਰਾ ਬਹੁਤ ਜ਼ਿਆਦਾ ਫਾਇਦਾ ਕਰਾਇਆ ਉਹਨਾਂ ਨੇ ਦੋਸਤੋਂ ਭਾਜੀ ਨੇ ਔਨ ਕੈਮਰਾ ਕਿਹਾ ਤੁਸੀਂ ਸੁਣ ਲਿਆ ਆਗੇ ਨੇਗੋਸ਼ੀਏਸ਼ਨ ਵਾਲਾ ਦੇਖੋ ਭਾਈ ਨੇ ਪੁਆਇੰਟ ਹੀ ਖਤਮ ਕਰਦਾ ਭਾਜੀ ਇਹ ਸਾਡੇ 11 ਲੱਖ ਰੁਪਏ ਟੂ ਦਾ ਪੁਆਇੰਟ ਕਾਰ ਲੈ ਕੇ ਦਾਂਗੇ ਤੁਹਾਨੂੰ 19 ਮਾਡਲ ਐਮਜੀ ਹੈਕਟਰ ਵਾਈਟ ਕਲਰ ਡੀਜ਼ਲ ਕਾਰ ਲੁਧਿਆਣਾ ਨੰਬਰ ਫੇਰ ਵੀ ਕੋਈ ਮਾਤਨ ਹੋ ਸਕਿਆ ਜਰੂਰ ਕਰ ਦਾਂਗੇ ਹੋਰ ਬਹੁਤ ਵਧੀਆ ਬਾਜੀ ਹਾਂਜੀ ਔਰ ਲੋਨ ਵੀ ਨਾਲ ਕਰਾ ਕੇ ਭਾਈ ਲੋਨ ਫੈਸਿਲਿਟੀ ਪੂਰੀ ਦੇਵਾਂਗੇ 2019 ਮਾਡਲ ਹੈ ਮੇਰੇ ਹਿਸਾਬ ਨਾਲ ਪੂਰੇ ਪੂਰੇ ਪੇਮੈਂਟ ਦਾ ਲੋਨ ਕਰਾ ਲਓ ਸਾਨੂੰ ਕੋਈ ਇਤਰਾ ਹੈ ਨਹੀਂ ਬਹੁਤ ਵਧੀਆ ਜੀ ਭਾਈ ਥਾਰ 2023 ਮਾਡਲ ਪੈਟਰੋਲ ਇਹ ਪੈਟਰੋਲ ਥਾਰ ਹੈ ਹਾਂਜੀ 2023 ਹੈ ਚੱਲੀ ਮੈਂ ਦੇਖ ਦਿਨਾ ਮੀਟਰ ਮੈਂ ਦੇਖਿਆ ਨਹੀਂ ਕਿੰਨੀ ਚੱਲੀ ਥੋੜੀ ਚੱਲੀ ਹੋਈਗੀ ਕਿਉਂਕਿ ਬ੍ਰੈਂਡ ਨਿਊ ਕਾਰ ਹੈ ਬਹੁਤ ਵਧੀਆ ਬਾਜੀ ਪਰ ਨੰਬਰ ਲੋਕਲ ਜਲੰਧਰ ਦਾ ਨੰਬਰ ਹੈ ਪੈਨੀਫੇਟ ਦਾ ਲੋਕਲ ਜਲੰਧਰ ਦਾ ਫਰਸਟ ਓਨਰ ਨਵੀਂ ਕਾਰ ਕੋਈ ਸਕ੍ਰੈਚ ਨਹੀਂ ਕਾਰ ਤੇ ਬਿਲਕੁਲ ਬ੍ਰੈਂਡ ਨਿਊ ਆਟ ਬ੍ਰੈਂਡ ਨਿਊ ਆਟੋਮੈਟਿਕ ਹਾਂਜੀ ਮੈਟਿੰਗ ਵੋਟਿੰਗ ਸਭ ਕੁਝ ਹੋਈ ਪਈ ਤੁਹਾਨੂੰ ਕੁਝ ਵੀ ਕਰਾਣਾ ਨਹੀਂ ਸੀਟਾਂ ਦੇ ਲੈ ਬੋਲੋ ਤੁਸੀਂ ਮੈਨੂੰ ਉਤਰੇ ਇਹ ਬਾਜੀ 4/2 ਹੈ ਨਾ ਹਾਂਜੀ ਹਾਂਜੀ ਆ ਦੇਖ ਲਓ ਕਾਰ ਦੀ ਕੰਡੀਸ਼ਨ ਵਧੀਆ ਕਾਰ ਹੈ ਸੀਟ ਕਵਰਸ ਦੇਖ ਲਓ ਪੈਟਰੋਲ ਕਾਰ ਹੈ ਜਿਨ੍ਹਾਂ ਨੇ ਪੈਟਰੋਲ ਰੱਖਣੀ ਹੈ ਵੈਸੇ ਦੱਸਣਾ ਚਾਹੂੰਗਾ ਪੈਟਰੋਲ ਥਾਰ ਮਿਲਦੀ ਨਹੀਂ ਹੈ ਬਾਜੀ ਪੈਟਰੋਲ ਡੀਜ਼ਲ ਸੇਮ ਤੇ ਰੇਟ ਹੈ ਜਿਹੜੇ ਪੈਟਰੋਲ ਦਾ ਸ਼ੌਂਕ ਪੁਰਾ ਕਰਨਾ ਪੈਟਰੋਲ ਦਾ ਕਰਦੇ ਜਿਨ੍ਹਾਂ ਨੇ ਡੀਜ਼ਲ ਲਗਣਾ ਡੀਜ਼ਲ ਆ ਕਰ ਲੈ ਵਿਜ਼ਿਟ ਕਰੋ ਤੁਹਾਨੂੰ ਦੋਨੋਂ ਫੈਸਿਲਟੀਆਂ ਦੇ ਦਾਂਗੇ ਅੱਛੇ 23 ਮਾਡਲਸ ਤੁਹਾਨੂੰ ਡੀਜ਼ ਜੇ ਤੁਹਾਨੂੰ ਪੈਟਰੋਲ ਚਾਹੀਦੀ ਪੈਟਰੋਲ ਵੀ ਮਿਲ ਜੇਗੀ ਪੈਟਰੋਲ ਤੇ ਸਾਡੇ ਕੋਲ ਖੜੀ ਹੈ ਡੀਜ਼ਲ ਆ ਖੜੀ ਹੈ ਬਹੁਤ ਵਧੀਆ ਜਿਹੜੀ ਤੁਹਾਡੀ ਆਪਸ਼ਨ ਹੋ ਗਈ ਪੂਰੀ ਕੀਤੀ ਜਾਏਗੀ ਭਾਈ ਸਾਡੀ ਲੋਕੇਸ਼ਨ ਹੈਗੀ ਹੈ ਨੇ ਯਾਰ ਬੀ ਐਮ ਸੀ ਚੌਂਕ ਦੇ ਨਾਲ ਸਿਵਲ ਲਾਈਨ ਓਪੋਜੀਟ ਅਨਸਰਾ ਸਟੇਡੀਅਮ ਦੇ ਸਾਹਮਣੇ ਗੁਰਦਾਨਾ ਨਿਕ ਮੋਟਰ ਆਪਣਾ ਐਡਰੈਸ ਹੈ ਜੀ ਠੀਕ ਹੈ ਜੀ ਫੋਨ ਨੰਬਰ ਸਾਡਾ ਡਿਸਪਲੇ ਚ ਆ ਰਿਹਾ 964677007 ਠੀਕ ਹੈ ਜੀ ਵਿਜ਼ਿਟ ਕਰੋ ਗੁਰਨਾਰਗੜ ਜਿਲੰਦਰ ਦੇ 30 ਸਟਾਕ ਦੇਖ ਲਿਆ ਸਾਡਾ ਤੇ ਬਾਕੀ ਤੁਹਾਨੂੰ ਫਾਈਨਾਂਸ ਫੈਸਿਲਿਟੀ ਸਾਰੀ ਪੂਰੀ ਦੇਾਂਗੇ। ਤਾਂ ਦੋਸਤੋ ਹਣੀਪਾਇ ਨੇ ਤੁਹਾਨੂੰ ਸਾਰੀ ਗੱਡੀਆਂ ਦਾ ਸਟਾਕ ਦਿਖਾਤਾ ਹੈ ਸਾਰੀ ਗੱਡੀਆਂ ਦੇ ਲੋਨ ਫੈਸਿਲਿਟੀ ਬਾਰੇ ਦੱਸਤਾ ਹੈ। ਆਪਸ਼ਨ ਬਹੁਤ ਸਾਰੇ ਅਵੇਲੇਬਲ ਹੈ। ਫਟਾਫਟ ਆਓ ਫਟਾਫਟ ਲੈ ਕੇ ਜਾਓ। ਇਸੇ ਦੇ ਨਾਲ ਸਾਡੀ ਵੀਡੀਓ ਨੂੰ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੇ-ਅੱਛੇ ਆਪਸ਼ਨ ਤੁਹਾਡੇ ਲਈ ਆਦੇ ਰਾਵਾਂਗੇ। ਆਜਾ ਵੀਡੀਓ ਕਰਦੇ ਆਪਾਂ ਇੱਥੇ ਐਂਡ। ਬਹੁਤ ਜਲ ਮਿਲਾਂਗੇ ਤੁਹਾਨੂੰ ਨਾਲ ਨੈਕਸਟ ਵੀਡੀਓ 'ਚ।